ਅਸੀਂ ਤੇ ਕਹਿੰਦੇ ਆ ਮੇਰੀ ਜ਼ਿੰਦਗੀ 'ਚ ਕੰਡੇ ਨਾ ਆਉਣ ਮੇਰੀ ਜ਼ਿੰਦਗੀ 'ਚ ਫੁੱਲ ਹੀ ਫੁੱਲ ਆਉਣ ਮੈਂ ਤਾਂ ਬਾਣੀ ਪੜ ਰਿਹਾ ਇੰਨੇ ਪਾਠ ਜਪਜੀ ਸਾਹਿਬ ਦੇ ਕਰਦਾ ਇੰਨੇ ਪਾਠ ਮੈਂ ਕਰਦਾ ਮੇਰੀ ਜ਼ਿੰਦਗੀ 'ਚ ਫੁੱਲ ਹੀ ਫੁੱਲ ਆਉਣ ਪਰ ਮੈਂ ਇਹ ਸਮਝਦਾ ਭਾਈ ਬਾਣੀ ਇਹਦੇ ਲਈ ਨਹੀਂ ਵੀ ਕੰਡੇ ਨਾ ਆਉਣ ਫੁੱਲ ਹੀ ਫੁੱਲ ਆਉਣ ਮੈਂ ਸਮਝਦਾ ਐਦਾਂ ਹੈ ਵੀ ਬਾਣੀ ਮੈਂ ਪੜਦਾ ਬਾਣੀ ਤੋਂ ਗਿਆਨ ਲੈਂਦਾ ਜੇ ਜ਼ਿੰਦਗੀ 'ਚ ਕੰਡੇ ਆ ਗਏ ਤੇ ਕੰਡਿਆਂ ਤੇ ਸੋਨਾ ਕਿੱਦਾਂ ਇਹ ਜਾਚ ਮੈਂ ਸਿੱਖਦਾ ਇਹ ਨਹੀਂ ਵੀ ਕੰਡੇ ਨਾ ਆਉਣ ਫੁੱਲ ਹੀ ਫੁੱਲ ਆਉਣ ਇਹ ਇਹ ਸਿੱਖਣਾ ਹੈ ਵੀ ਕੰਡਿਆਂ ਤੇ ਪੈ ਯਾਰ ਇਹ ਗੱਲ ਸੁਣੋ ਕੰਡੇ ਆਏ ਨਾ ਤੇ ਫਾਇਦਾ ਕੀ ਹੈ ਕੰਡਿਆਂ ਤੋਂ ਬਿਨਾ ਫੁੱਲ ਲਿਆ ਚੱਲ ਫਿਰ ਕੰਡਿਆਂ ਤੋਂ ਬਿਨਾ ਲਿਆ ਗੁਲਾਬ ਗੁਲਾਬ ਤੇ ਤੇਰੀ ਝੋਲੀ 'ਚ ਬਹੁਤ ਹੋਣਗੇ ਪਰ ਹੋਣਗੇ ਮਰੇ ਜੇ ਜਿੰਦਾ ਗੁਲਾਬ ਵੇਖਣਾ ਤੇ ਕੰਡੇ ਨਾਲ ਹੀ ਹੋਣਗੇ ਆਖੋ ਸਤਿਨਾਮ ਕਿਉਂ ਭਾਈ ਲਿਆ ਕੰਡਿਆਂ ਤੋਂ ਬਿਨਾ ਵਾਲਾ ਕਲੀਆਂ ਪੱਤੀਆਂ ਲਿਆ ਨਾ ਹੋਣਗੇ ਕੰਡੇ ਪਰ ਮਰਿਆ ਹੈ ਗਲਾਬ ਜਿਉਂਦਾ ਥੋੜਾ ਉਹ ਤੇ ਮਰਿਆ ਤੇ ਜਿਉਂਦੇ ਗਲਾਬ ਦਾ ਸਾਹਮਣਾ ਕਰਨਾ ਹੈ ਨਾ ਕਦੇ ਤੇ ਜੇ ਜਿਉਂਦਾ ਗਲਾਬ ਨੂੰ ਮਿਲਣਾ ਤੇ ਕੰਡਿਆਂ ਨੂੰ ਨਾਲ ਬੋਲ ਦਿਓ ਯਾਰ ਮਿਲਣਾ ਹੀ ਪੈਣਾ ਜੇ ਜਿਉਂਦੇ ਗਲਾਬ ਦਾ ਸਾਹਮਣਾ ਕਰਨਾ ਕਰਨਾ ਹੈ ਨਾ ਤੇ ਕੰਡਿਆਂ ਦਾ ਸਾਹਮਣਾ ਤੈਨੂੰ ਕਰਨਾ ਪੈਣਾ ਹੈ ਜੇ ਸੱਚਮੁੱਚ ਸੁੱਖਾਂ ਦਾ ਸਵਾਦ ਲੈਣਾ ਹੈ ਤੇ ਦੁੱਖਾਂ ਦਾ ਸਵਾਦ ਵੀ ਲੈਣਾ ਹੀ ਹੁੰਦਾ ਚੱਖਣੇ ਪੈਣਗੇ ਦੁੱਖ ਇਹ ਤੈਨੂੰ ਬਿਮਾਰੀ ਸਾਨੂੰ ਕਿੱਥੋਂ ਲੱਗ ਗਈ ਵੀ ਦੁੱਖ ਜ਼ਿੰਦਗੀ ਤੇ ਨਾ ਆਉਣ ਇੱਕ ਦੱਸਿਆ ਕਿੰਨੇ ਐ ਇਹਦੇ ਪੁਜਾਰੀ ਪਿੱਟਦਾ ਹੈ ਜਿਹੜੇ ਮੇਰੇ ਜਿਸ ਬੰਦੇ ਦੀ ਇੱਧਰ ਸੁਣੋ ਇੱਧਰ ਸੁਣੋ ਬਈ ਮੇਰੇ ਵਰਗੇ ਬੰਦੇ ਦੀ ਜਿਹਦੀ ਜੇਬ ਭਰਦੀ ਹੈ ਜਿਹਦਾ ਬਿਜ਼ਨਸ ਚੱਲਦਾ ਹੈ ਜਿਹਦੀ ਗੋਲਕ ਭਰਦੀ ਹੈ ਉਹ ਪਿੱਟਦਾ ਹੈ ਆ ਜਾ ਤੇਰੀ ਅਰਦਾਸ ਕਰਾਂ ਤੇਰੇ ਤੇ ਕੋਈ ਦੁੱਖ ਨਹੀਂ ਆਉਣਾ ਉਹਨੇ ਸਮਝਾਉਣਾ ਇਹ ਸੀ ਵੀ ਆ ਜਾ ਤੈਨੂੰ ਗੁਰੂ ਗ੍ਰੰਥ ਸਾਹਿਬ ਕੋ ਲੈ ਕੇ ਜਾਵਾਂ ਦੁੱਖਾਂ ਨਾਲ ਮੁਕਾਬਲਾ ਕਿੱਦਾਂ ਕਰਨਾ ਤੈਨੂੰ ਗੁਰੂ ਗ੍ਰੰਥ ਸਾਹਿਬ ਜਾਚ ਸਿਖਾਉਣ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਲੈ ਕੇ ਜਾਣਾ ਗੁਰੂ ਗ੍ਰੰਥ ਸਾਹਿਬ ਕੋਲ ਸੁਣੋ ਪੁਜਾਰੀ ਦੇ ਤੇ ਜੈਨੂਅਲ ਬੰਦੇ ਦੇ ਗੁਰੂ ਗ੍ਰੰਥ ਸਾਹਿਬ ਕੋਲ ਲਜਾਣ ਲਜਾਣ ਵਿੱਚ ਫਰਕ ਹੈ ਇੱਕ ਬੰਦਾ ਉਹ ਆ ਜਿਹੜਾ ਤੈਨੂੰ ਕਹਿੰਦਾ ਵੀ ਗੁਰਬਾਣੀ ਕੋਲ ਲੈ ਕੇ ਚੱਲਦਾ ਉਹ ਤੈਨੂੰ ਦੱਸਣਗੇ ਵੀ ਕੰਡਿਆਂ ਤੇ ਪੈਣਾ ਕਿਦਾਂ ਦੁੱਖਾਂ ਦਾ ਸਾਹਮਣਾ ਕਿਦਾਂ ਕਰਨਾ ਇਹ ਕੀ ਹੈ ਦੂਜਾ ਕਹਿੰਦਾ ਆ ਜਾ ਤੈਨੂੰ ਮੈਂ ਗੁਰੂ ਗ੍ਰੰਥ ਸਾਹਿਬ ਕੋਲ ਲੈ ਕੇ ਜਾਨਾ ਤੇਰੀ ਜ਼ਿੰਦਗੀ 'ਚ ਕੋਈ ਦੁੱਖ ਆਉਣਾ ਹੀ ਨਹੀਂ ਹੁਣ ਜੇ ਉਹਨੂੰ ਪੁੱਛਣ ਵਾਲਾ ਹੋਵੇ ਵੀ ਜੇ ਦੁੱਖ ਨਹੀਂ ਆਉਣਾ ਤੇ ਵਿਕਾਸ ਕਿਵੇਂ ਹੋਊ ਤਕਲੀਫਾਂ ਤੋਂ ਬਿਨਾ ਲੈ ਹੁਣ ਆਪਾਂ ਅਰਦਾਸ ਕਰ ਦਿੰਨੇ ਆ ਸਾਰੇ ਤੇਰੇ ਬੱਚਿਆਂ ਦੀ ਜ਼ਿੰਦਗੀ 'ਚ ਕੋਈ ਦੁੱਖ ਨਾ ਆਵੇ ਜੇ ਆਪਾਂ ਮੇਰੇ ਮਦਰ ਲੱਗ ਕੇ ਇੱਥੇ ਗੋਲਕ ਦੇ ਵਿੱਚ ਪਾ ਦਿਓ 5000 ਰੁਪਇਆ ਤੇ ਅਰਦਾਸ ਕਰ ਦਿਓ ਵੀ ਬੱਚਿਆਂ ਦੀ ਜ਼ਿੰਦਗੀ 'ਚ ਦੁੱਖ ਨਾ ਆਵੇ ਫਿਰ ਐਗਜ਼ਾਮ ਪੇਪਰਾਂ ਦੇ ਦਿਨ ਬੱਚਿਆਂ ਤੇ ਦੁੱਖ ਹੈ ਕਿ ਨਹੀਂ ਹੈ ਜਵਾਬ ਦਿਓ ਜੀ ਬੋਲੋ ਭਾਈ ਪਰ ਦੁੱਖ ਦੇ ਪਿੱਛੇ ਸੁੱਖ ਛੁਪਿਆ ਹੋਇਆ ਹੈ ਪੇਪਰ ਦੇਣੇ ਬੱਚੇ ਤੇ ਦੁੱਖ ਨਹੀਂ ਭਾਣੇ ਘਟਦੇ ਨੇ ਨਾ ਜਾਣਦੇ ਪਰ ਆਪਾਂ ਕਹਿੰਦੇ ਆ ਨਿਆਣਿਆਂ ਕਾਕਾ ਦੁੱਖ ਸਹਿ ਤਾਂ ਹੀ ਅਗਲੀ ਕਲਾਸ ਚ ਜਾਏਗਾ ਜੇ ਦੁੱਖ ਨਾ ਹੋਇਆ ਤੇ ਵਿਕਾਸ ਕਿੱਥੇ 6ਵੀਂ ਤੋਂ 7ਵੀਂ ਕਿਵੇਂ ਆਉਂ 7ਵੀਂ ਤੋਂ 8ਵੀਂ ਕਿਵੇਂ ਆਉਂ ਦੁੱਖ ਦੇ ਬਾਅਦ ਹੀ ਵਿਕਾਸ ਹੁੰਦੇ ਨਾ ਦਿਮਾਗ ਤਾਂ ਆ ਹੀ ਖੁੱਲੂ ਦੇ ਐਗਜ਼ਾਮ ਪੇਪਰ ਪੈਣ ਦੇ ਕਈ ਨਿਆਣਿਆਂ ਨੂੰ ਰੋਟੀ ਨਹੀਂ ਸਵਾਦ ਲੱਗਦੀ ਆਪਾਂ ਕਹਿੰਦੇ ਆ ਨਾਲ ਲੱਗੇ ਕਈ ਰਾਤ ਨਿਆਣੇ ਅੱਧੀ ਅੱਧੀ ਰਾਤ ਤੱਕ ਪੜ੍ਹਦੇ ਨੇ ਆਪਾਂ ਕਹਿੰਦੇ ਆ ਪੜ੍ਹ ਕਰ ਲੈ ਤਰਸ ਵੀ ਦੁੱਖ ਨਾ ਆਵੇ ਤੇਰੇ ਨਿਆਣੇ ਤੇ ਤੇ ਛੁੱਡੂ ਜੀ ਰਹਿ ਜੂ ਇਹਦਾ ਵਿਕਾਸ ਵੀ ਨਹੀਂ ਹੋਣਾ ਆਖੋ ਸਤਨਾਮ ਵਾਹਿਗੁਰੂ ਯਾਰ ਫਿਰ ਸਾਡੀ ਕੌਮ ਨੂੰ ਪੁਜਾਰੀ ਛੁੱਡੂ ਕਰਨਾ ਚਾਹੁੰਦਾ ਵਿਕਾਸ ਨਹੀਂ ਚਾਹੁੰਦਾ ਜਿਹੜਾ ਬੰਦਾ ਤੈਨੂੰ ਦੁੱਖ ਨਾ ਆਉਣ ਦੀ ਸਲਾਹ ਦਿੰਦਾ ਉਹ ਤੇਰਾ ਵਿਕਾਸ ਨਹੀਂ ਚਾਹੁੰਦਾ ਉਹ ਤੇਰਾ ਮਿੱਤਰ ਨਹੀਂ ਉਹ ਤੇਰਾ ਦੁਸ਼ਮਣ ਹੈ ਬੋਲੋ ਉਹ ਤੇਰਾ ਮਿੱਤਰ ਨਹੀਂ ਉਹ ਤੇਰਾ ਇਹ ਦੁਸ਼ਮਣ ਨੇ ਸਾਡੇ ਗਲਤ ਅਰਥ ਕਰਦੇ ਐ ਸਹੀ ਤਰੀਕੇ ਨਾਲ ਨਹੀਂ ਸਮਝਾਉਂਦੇ ਸਾਨੂੰ ਤਕੜੇ ਕਰਕੇ ਭੇਜ ਵੀ ਮੈਂ ਦੁੱਖ ਦਾ ਸਾਹਮਣਾ ਕਿੱਦਾਂ ਕਰਾਂ ਇਹ ਨਾ ਗਏ ਦੁੱਖ ਹੋਣਾ ਨਹੀਂ ਦੁੱਖ ਸੁੱਖ ਦੋਏਦਰ ਕੱਪੜੇ ਪਹਿਰੇ ਜਾਏ ਹਰ ਉਸ ਪੁਜਾਰੀ ਤੋਂ ਸਵਾਲ ਕਰੋ ਉਹਨੂੰ ਆਖੋ ਓਏ ਉਸ ਪੀਰ ਦਾ ਉਸ ਫਕੀਰ ਦਾ ਉਸ ਗੁਰੂ ਦਾ ਉਸ ਭਗਤ ਦਾ ਨਾਂ ਲੈ ਜਿਹਦੇ ਤੇ ਕੋਈ ਦੁੱਖ ਨਾ ਆਇਆ ਹੋਵੇ ਅਸੀਂ ਦੱਸ ਰਹੇ ਆ ਇਹ ਤਾਂ ਭਗਤ ਨੇ ਤਾਫਕੀਰ ਨੇ ਤਾਂ ਗੁਰੂ ਨੇ ਇਹਨਾਂ ਨੇ ਵੱਡੇ ਵੱਡੇ ਦੁੱਖਾਂ ਦਾ ਮੁਕਾਬਲਾ ਬੜੀ ਹਿੰਮਤ ਨਾਲ ਕੀਤਾ ਹੈ ਹਿੰਮਤ ਨਾਲ ਤੂੰ ਇਹ ਕਿਉਂ ਕਹਿੰਦਾ ਦੁੱਖ ਨਾ ਹੋਣ ਇਹ ਕਹੇ ਵੀ ਐਦਾਂ ਮੁਕਾਬਲਾ ਉਹਨਾਂ ਨੇ ਕੀਤਾ ਐਂ ਬੈਂ ਕਰ ਸਮਝਦੇ ਹੋ ਗੱਲ ਬਈ ਵੀਰੋਂ ਪਕੜ ਚ ਆਉਂਦੀ ਹੈ ਇਹ ਪੁਜਾਰੀ ਨੇ ਕਾੜ ਗੱਡੀ ਉਹਨੂੰ ਪਤਾ ਵੀ ਤੂੰ ਦੁੱਖਾਂ ਤੋਂ ਛੁਟਕਾਰਾ ਦਿਖਾਉਣਾ ਚਾਹੁੰਦਾ ਸਾਡੇ ਵੀ ਸਾਡੇ ਵੀ ਤੂੰ ਪਕੜ ਚ ਨਹੀਂ ਆਉਂਦੀ ਓ ਭਾਈ ਮੈਂ ਕਹਿੰਦਾ ਜਿਸ ਦਰਖਤ ਤੇ ਦੁੱਖ ਨਾ ਨਾ ਆਇਆ ਰੱਬ ਕੋਲ ਇੱਕ ਬੰਦਾ ਚੱਲਿਆ ਗਿਆ ਵੈਸੇ ਰੱਬ ਤੇ ਕੁਦਰਤ ਦੇ ਵਿੱਚ ਹੀ ਐ ਮੈਂ ਸਮਝਾਉਣ ਲਈ ਐਗਜ਼ੈਂਪਲ ਦੇ ਰਿਹਾ ਉਹ ਰੱਬ ਨੂੰ ਕਹਿੰਦਾ ਪਰੇ ਹਟ ਜਾ ਆ ਦੁਨੀਆ ਨੂੰ ਚਲਾਉਣ ਵਾਲਾ ਕੰਮ ਮੈਨੂੰ ਕਰਨ ਦੇ ਤੈਨੂੰ ਅਕਲ ਕੀ ਐ ਕਹਿੰਦਾ ਅਖੇ ਪੱਕੀ ਫਸਲ ਹੁੰਦੀ ਐ ਉਦੋਂ ਹਵਾਵਾਂ ਚਲਾ ਦਿੰਦਾ ਸਾਰੀ ਝੜ ਜਾਂਦਾ ਜਦੋਂ ਮੀਂਹ ਪਾਉਣਾ ਹੁੰਦਾ ਉਦੋਂ ਪਾਉਂਦਾ ਨਹੀਂ ਜਦੋਂ ਨਹੀਂ ਪਾਉਣਾ ਹੁੰਦਾ ਉਦੋਂ ਮੀਂਹ ਪਾੜ ਲਾ ਦਿੰਦਾ ਪਰੇ ਹਟ ਕਹਿੰਦੇ ਸਾਰਾ ਮਹਿਕਮਾ ਮੈਂ ਸੰਭੂ ਮੈਂ ਚਲਾਉਂ ਗੱਡੀ ਇਹ ਮੈਨੂੰ ਫੜਾ ਲਓ ਜੀ ਰੱਬ ਕਹਿੰਦਾ ਰਹਿਣ ਦੇ ਤੂੰ ਤੇਰੇ ਹਿਸਾਬ ਚ ਨਹੀਂ ਆਉਣਾ ਕਹਿੰਦਾ ਤੈਨੂੰ ਚਲਾ ਕੇ ਵਿਖਾਉ ਤੂੰ ਦੋਕ ਦਿਨ ਠਹਿਰ ਜਾ ਕਹਿੰਦਾ ਚੰਗਾ ਫਿਰ 6 ਮਹੀਨੇ ਤੈਨੂੰ ਦਿੱਤੇ ਚਲਾ ਲੈ ਉਹ ਬੰਦੇ ਨੇ ਕੀ ਕੀਤਾ ਨਾ ਤੇ ਜਿਹੜੇ ਟਾਈਮ ਤੇ ਮੀਂਹ ਪੈਣਾ ਚਾਹੀਦਾ ਸੀ ਉਦੋਂ ਹੀ ਪਾਇਆ ਜਦੋਂ ਮੀਂਹ ਦੀ ਲੋੜ ਨਹੀਂ ਸੀ ਨਹੀਂ ਪਾਇਆ ਹਵਾ ਤੇ ਚੱਲਣ ਹੀ ਨਹੀਂ ਨਾ ਦਿੱਤੀ ਕਹਿੰਦਾ ਹਵਾ ਲਾ ਪਾਸਾ ਤੇ ਬੰਨਦੀ ਰੱਖੋ ਫਸਲ ਨਹੀਂ ਮਰਨੀ ਚਾਹੀਦੀ ਝੱਖੜ ਨਹੀਂ ਚੱਲਿਆ ਹਵਾ ਨਹੀਂ ਚੱਲੀ ਤੂਫਾਨ ਆਇਆ ਹੀ ਕੋਈ ਨਹੀਂ 6 ਮਹੀਨਿਆਂ ਬਾਅਦ ਫਸਲ ਹੋ ਗਈ ਜੇ 3 ਫੁੱਟ ਵੱਧਦੀ ਹੈ ਤੇ 6-6 ਫੁੱਟ ਜੇ ਕਣਕਾਂ ਪੱਕੀਆਂ ਮੱਕੀਆਂ ਪੱਕ ਗਈਆਂ ਕਹਿੰਦਾ ਵੇਖ ਰੱਬਾ ਇਹਨੂੰ ਕਹਿੰਦੇ ਫਸਲ ਮਾਰਦਾ ਗੱਲਾਂ ਤੈਨੂੰ ਵੀ ਪਤਾ ਦੁਨੀਆ ਕਿਦਾਂ ਚਲਾਉਣੀ ਹੈ ਕਹਿੰਦੇ ਆ ਜਾ ਕਹਿੰਦਾ ਹੋਰ 2 ਮਿੰਟ ਠਹਿਰ ਜਾ ਉਹ ਕਹਿੰਦਾ ਵੇਖ ਉਹ ਜਦੋਂ ਫਸਲਾਂ ਕੱਢੀਆਂ ਦਾਣਾ ਵਿੱਚ ਇੱਕ ਵੀ ਨਾ ਕਹਿੰਦੇ ਇਹ ਕੀ ਹੋਇਆ ਕਹਿੰਦੇ ਹੋਣਾ ਕੀ ਸੀ ਹਵਾਵਾਂ ਦਾ ਸਾਹਮਣਾ ਹੀ ਨਹੀਂ ਕੀਤਾ ਇਹਨਾਂ ਨੇ ਤੂਫਾਨਾਂ ਦਾ ਸਾਹਮਣਾ ਹੀ ਨਹੀਂ ਕੀਤਾ ਇਹਦੇ ਵਿੱਚ ਰਸ ਭਰਨਾ ਤਾਂ ਸੀ ਮਜਬੂਤੀ ਤਾਂ ਆਉਣੀ ਸੀ ਦਾਣੇ ਆਉਣੇ ਹੀ ਤਾਂ ਸੀ ਜੇ ਇਹ ਝੱਖੜਾਂ ਦਾ ਤੂਫਾਨਾਂ ਦਾ ਸਾਹਮਣਾ ਕਰਦੇ ਚੇਤਾ ਰੱਖਿਓ ਜਿਸ ਸਾਲ ਹਵਾਵਾਂ ਜ਼ਿਆਦਾ ਚੱਲਣਗੀਆਂ ਝਾੜ ਵੀ ਉਸੇ ਸਾਲ ਹੀ ਜ਼ਿਆਦਾ ਹੋਊਗਾ ਝਾੜ ਜ਼ਿਆਦਾ ਜਿਹੜੇ ਸਾਲ ਤੂਫਾਨ ਜ਼ਿਆਦਾ ਆਉਣਗੇ ਦਰਖਤਾਂ ਨੂੰ ਬੂਰ ਜ਼ਿਆਦਾ ਉਸੇ ਸਾਲ ਰਸ ਵੀ ਉਦੋਂ ਜ਼ਿਆਦਾ ਪਰੂ ਇਹ ਸਾਨੂੰ ਕੀ ਲੱਗਦਾ ਹੈ ਇਹ ਤੂਫਾਨ ਦਾ ਸਾਹਮਣਾ ਨਹੀਂ ਕਰੂਗਾ ਕਿੱਦਾਂ ਤਰਖ ਤੂੰ ਪੂਰ ਪੈ ਜਾਣਾ ਕਿੱਦਾਂ ਗੱਲ ਬਣੂ ਬਈ ਅੱਗੇ ਵਧਣ ਵਾਸਤੇ ਵਿਕਾਸ ਵਾਸਤੇ ਤਕਲੀਫ ਚੱਲਣੀ ਬੜੀ ਜ਼ਰੂਰੀ ਹੈ ਮਾਂ ਨੂੰ ਕਹਿ ਤੈਨੂੰ ਦੁੱਖ ਨਹੀਂ ਆਉਂਦਾ ਬੱਚਾ ਪੈਦਾ ਕਰਨ ਦੀ ਤਕਲੀਫ ਬੀਬੀ ਉਹ ਹੈ ਕਿ ਨਹੀਂ ਹੈ ਮੇਰੀਆਂ ਭੈਣਾਂ ਦੱਸੋ ਤਕਲੀਫ ਹੈ ਨਾ ਅਰਦਾਸ ਕਰਦੇ ਨੇ ਵੀ ਤਕਲੀਫ ਨਾ ਹੋਵੇ ਕਿਸੇ ਬੀਬੀ ਨੂੰ ਰਾਉਂਦੀਆਂ ਅਰਦਾਸ ਆਪਣੀਆਂ ਧੀਆਂ ਲਈ ਆਪਣੀਆਂ ਲੂਹਾਂ ਲਈ ਆਪਣੇ ਲਈ ਅਸੀਂ ਕਹਾਂਗੇ ਨਹੀਂ ਇਹ ਤਕਲੀਫ ਤੋਂ ਬਿਨਾ ਅਸੀਂ ਬੱਚੇ ਦਾ ਮੂੰਹ ਕਿੱਦਾਂ ਦੇਖਾਂਗੇ ਬੱਚੇ ਦਾ ਚਿਹਰਾ ਤਾਂ ਵੇਖਦਿਆਂ ਅਸੀਂ ਬਹੁਤ ਵੱਡੀ ਤਕਲੀਫ ਝੱਲਦੀਆਂ ਤੇ ਤੁਸੀਂ ਮੈਨੂੰ ਕਹੋਗੇ ਬਾਬਿਆ ਪਰੇ ਹਟ ਜਾ ਇਹ ਗੱਲ ਨਾ ਕਹਿ ਸਾਨੂੰ ਇਹੋ ਜੇ ਦੁੱਖ 100 ਵਾਰੀ ਤਾਂ ਲੰਨੂ ਤਿਆਰ ਆ ਬੱਚਾ ਆਏਗਾ ਤੇ ਉਹ ਦੁੱਖ ਸਾਨੂੰ ਚੱਲਣਾ ਪੈਗਾ ਇਸੇ ਤਰ੍ਹਾਂ ਵਿਕਾਸ ਦੁੱਖ ਦੇ ਉੱਤੇ ਹੀ ਖੜਾ ਹੈ ਤਕਲੀਫਾਂ ਤੋਂ ਬਿਨਾ ਬੰਦਾ ਵਿਕਾਸ ਨਹੀਂ ਕਰਦਾ ਠੋਕਰਾਂ ਖਾਦੇ ਬਿਨਾ ਵਿਕਾਸ ਨਹੀਂ ਹੁੰਦਾ ਵੀਰੋ ਆ ਜਿਹੜਾ ਦਿਮਾਗ ਹੈ ਨਾ ਜਿੰਨੇ ਦੁੱਖ ਤਕਲੀਫਾਂ ਚੱਲਦਾ ਓਨੀਆਂ ਹੀ ਓਨੀਆਂ ਹੀ ਡੋਲੇ ਜਿੱਦਾਂ ਬਾਹਰ ਨਹੀਂ ਡੋਲੇ ਨਿਕਲਦੇ ਜਿੰਮਤ ਜਿੰਨਾ ਜ਼ੋਰ ਲੱਗੇ ਓਨੇ ਹੀ ਨਿਕਲਦੇ ਆ ਐਦਾ ਵੀ ਜਿੰਨਾ ਕੋ ਜ਼ੋਰ ਲੱਗਦਾ ਤਾਂ ਹੀ ਇਹ ਦਿਮਾਗ ਤਕੜਾ ਹੁੰਦਾ ਹੈ। ਉਹਨਾਂ ਹੀ ਤਕੜਾ ਹੁੰਦਾ। ਸਾਡੇ ਨਾਲ ਮੈਂ ਆਪਣੀ ਗੱਲ ਕਰਦਾ ਵੇਖਿਓ। ਅੱਜ ਤੋਂ 15 ਸਾਲ ਪਹਿਲਾਂ ਜੇ ਕਿਸੇ ਬੰਦੇ ਨੇ ਮੇਰੇ ਵਿਰੁੱਧ ਕੋਈ ਮਾੜੀ-ਮੋਟੀ ਗੱਲ ਕਹਿਣੀ ਤੇ ਮੈਨੂੰ ਐ ਲੱਗਣਾ ਹਾਏ ਓਏ ਮਰ ਗੇ। ਇਹ ਬੰਦੇ ਨੇ ਕੀ ਕਹਿਤਾ ਐਡੀ ਵੱਡੀ ਗੱਲ ਕਹੇ ਤੇ ਐਦਾਂ ਲੱਗਣਾ। ਉਦੋਂ ਐ ਸੀ ਦਿਮਾਗ ਛੋਟਾ ਸੀ। ਤਕੜਾ ਨਹੀਂ ਸੀ ਹੋਇਆ ਕੱਚਾ ਸੀ ਜਮਈ। ਹੁਣ ਵੱਡੇ ਵੱਡੇ ਡੇਰਿਆਂ ਦੇ ਮੁਖੀ ਮੇਰੇ ਵਿਰੁੱਧ ਭਾਸ਼ਣ ਦੇ ਦੇਣ ਵੱਡੀਆਂ ਵੱਡੀਆਂ ਰਿਕਾਰਡਿੰਗਾਂ ਰੋਜ਼ ਆਉਂਦੀਆਂ ਕੋਈ ਗਾਲਾਂ ਕੱਢੀ ਜਾਂਦਾ ਕੋਈ ਜੋ ਮੂੰਹ ਜਾਂਦਾ ਬੋਲੀ ਜਾਂਦਾ ਕੋਈ ਇਲਜ਼ਾਮ ਲਾਈ ਜਾਂਦਾ ਹੁਣ ਆ ਆਇਆ ਚਲ ਥੱਡ ਪਰ ਅਸੀਂ ਕੀ ਲੈਣਾ ਹੁਣ ਐ ਹੋ ਗਿਆ ਕਿਉਂ ਕਿਉਂਕਿ ਆ ਟਕੜਾ ਹੋ ਗਿਆ ਹੁਣ ਇਹਨੂੰ ਆਦਤ ਪੈ ਗਈ ਸਕਤਾ ਕਰਨ ਦੀ ਡਿਗੇ ਬਿਨਾ ਸਵਾਰ ਕਿਦਾਂ ਯਾਰ ਛੱਡੋ ਤੁਸੀਂ ਸਾਈਕਲ ਵੀ ਡਿਗੇ ਬਿਨਾ ਸਿੱਖਿਆ ਜਿੱਦੇ ਕੈਂਚੀ ਸਿੱਖੇ ਸੀ ਡਿਗੇ ਨਹੀਂ ਸੀ ਜਦੇ ਚਲਾਉਣਾ ਸਿੱਖਿਆ ਸੀ ਸਾਈਕਲ ਕਿਹੜਾ ਜਿਹੜਾ ਨਹੀਂ ਡਿੱਗਿਆ ਡਿਗਣਾ ਗਲਤ ਕਿਵੇਂ ਹੋ ਗਿਆ ਇਹ ਜ਼ਿੰਦਗੀ ਦਾ ਇੱਕ ਰੂਪ ਹੈ ਦੁੱਖ ਸੁੱਖ ਦੋਏਦਾਰ ਕੱਪੜੇ ਪਹਿਰੇ ਜਾਏ ਮਨੁੱਖ ਪਰ ਹ ਗਿਆਨ ਲੈਣ ਦਾ ਮਤਲਬ ਇਹ ਹੈ ਦੁੱਖ ਹੋਵੇ ਪਰ ਮੈਂ ਦੁੱਖ ਨੂੰ ਮੰਨਾਂ ਪਰਵਾਹ ਨਾ ਬੰਦਾ ਅੱਜੇ ਦੁੱਖ ਨੂੰ ਪਰਵਾਹ ਨਾ ਬੰਦੀ ਬੀਬੀ ਨਹੀਂ ਮੰਨਦੀ ਪਤਾ ਹੈ ਬੱਚੇ ਦੀ ਤਕਲੀਫ ਬਹੁਤ ਅਗਲੇ ਸਾਲ ਫੇਰ ਦੋ ਚਾਹੀਦੇ ਆ ਜੀ ਜੋੜੀ ਤਿੰਨ ਚਾਹੀਦੇ ਉਹ ਤਿਆਰ ਹੋ ਜਾਂਦੀ ਹੈ ਮੰਨਦੀ ਨਹੀਂ ਦੁੱਖ ਬਹੁਤ ਵੱਡਾ ਭਾਈ ਪਰ ਦੁੱਖ ਨੂੰ ਮੰਨਦੀ ਸਤਿਗੁਰ ਹੋਏ ਦਿਆਲ ਤਾਂ ਦੁੱਖ ਨਾ ਜਾਣੀ ਹੈ ਕਹਿੰਦੇ ਜਦੋਂ ਗਿਆਨ ਆ ਜਾਏ ਬੰਦਾ ਦੁੱਖ ਨੂੰ ਫਿਰ ਸਮਝਦਾ ਨਹੀਂ ਜੋ ਨਾਰ ਦੁੱਖ ਵੈ ਦੁੱਖ ਨਹੀਂ ਮੰਨਦਾ ਕਹਿੰਦੇ ਮੰਨਦਾ ਨਹੀਂ ਦੁੱਖ ਆਉਂਦੇ ਬਹੁਤ ਹੈ ਮੰਨਦਾ ਹੀ ਨਹੀਂ ਦੁੱਖਾਂ ਨੂੰ ਯਾਰ ਦਿਮਾਗ ਇੰਨਾ ਤੇਜ ਆ ਤਕੜਾ ਇੰਨਾ ਹੈ ਖੁੱਲ ਗਿਆ ਐਡਾ ਸਟਰੋਂਗ ਹੋ ਗਿਆ ਮਹਿਲਾ ਚ ਪਾ ਦੇ ਤਾਂ ਕੋਈ ਨਹੀਂ ਕੰਡਿਆਂ ਦੇ ਪਾ ਦਿੱਤਾ ਕੋਈ ਨਹੀਂ ਹੈ ਨਾ ਸਾਡਾ ਸੱਚਾ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਹੈ ਜਿਹੜਾ ਤਕੜਾ ਕੋਈ ਆ ਆ ਆ ਐਡਾ ਖੋਲ ਸਕਦਾ ਕੋਈ ਜਿਹੜੇ ਜਿਸ ਬੱਚੇ ਨੇ ਪੌਣੇ 9 ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦਾ ਸੀਸ ਵੇਖ ਲਿਆ ਹੋਵੇ ਉਹਨੂੰ ਹੋਰ ਕੀ ਬਖਾਓਗੇ ਬਾਅਦ ਚ ਉਦੋਂ ਬਾਅਦ ਤਾਂ ਗੱਲਾਂ ਹੀ ਛੋਟੀਆਂ ਰਹਿ ਗਈਆਂ ਕਿਉਂ ਬਈ ਉਦੋਂ ਬਾਅਦ ਗੱਲਾਂ ਹੀ ਛੋਟੀਆਂ ਰਹਿ ਗਈਆਂ ਪੌਣੇ 9 ਸਾਲ ਦੀ ਉਮਰ ਵਿੱਚ ਪਿਤਾ ਦਾ ਸੀਸ ਲੋਕੋਨਾਂ ਨੂੰ ਇਹ ਲੱਗਿਆ ਵੀ ਅਸੀਂ ਤਾਂ ਪਿਤਾ ਦਾ ਸੀਸ ਜਦੋਂ ਪਹੁੰਚ ਗਿਆ ਪਿਤਾ ਨੂੰ ਖਤਮ ਕਰ ਦਾਂਗੇ ਗੋਵਿੰਦ ਰਾਏ ਤੇ ਟੁੱਟ ਜੂ ਉਹ ਗੋਵਿੰਦ ਰਾਏ ਜੀ ਨੂੰ ਸੀਸ ਵਿਖਾ ਕੇ ਐਡਾ ਤਕੜ ਹਾਂ ਇੱਕ ਗੱਲ ਹੋਰ ਹੈ ਜੇ ਹੁੰਦਾ ਦੂਜੇ ਪਾਸੇ ਵੇਖ ਕੇ ਸਦਾ ਲਈ ਡਰ ਡਹਿਲ ਜਾਂਦਾ ਤੇ ਕਈ ਫਿਰ ਪੱਕੇ ਹੋ ਜਾਂਦੇ ਨੇ ਵੀ ਹੁਣ ਪਰਵਾਹ ਹੀ ਕੋਈ ਨਹੀਂ ਆਖੋ ਸਤਨਾਮ ਵਾਹ ਕਈ ਜੇਲ੍ਹ ਤੇ ਜਾ ਕੇ ਸੁਧਰ ਜਾਂਦੇ ਆ ਕਈ ਫਿਰ ਪੱਕੇ ਹੀ ਬਣ ਜਾਂਦੇ ਕਾਤਲ ਦੋਵੇਂ ਗੱਲਾਂ ਹੀ ਕਈ ਬੰਦੇ ਤੇ ਡਰ ਜਾਂਦੇ ਆ ਤੇ ਜਿਵੇਂ ਹੁਣ ਮੰਨ ਲਓ ਲਹਿਰ ਆਉਂਦੀ ਹੈ ਜਿਹੜਾ ਹੋਇਆ ਤਾਰੂ ਉਹ ਤੇ ਕਹਿੰਦਾ ਲਹਿਰ ਆ ਗਈ ਲੈ ਹੁਣ ਕੁੱਤੇ ਉੱਤੇ ਤੈਰਦੇ ਜਾਵਾਂਗੇ ਤੇ ਜੇ ਹੋਇਆ ਡੁੱਬਣ ਵਾਲਾ ਨਾ ਤੈਰਨਾ ਆਉਂਦਾ ਹੋਇਆ ਉਸੇ ਲਹਿਰ ਚ ਡੁੱਬ ਜਾਂਦਾ ਹੈ ਬੇਅਕਲ ਬੰਦਾ ਦਬ ਜਾਂਦਾ ਹੈ ਦੂਜਾ ਬੰਦਾ ਦੁੱਖਾਂ ਨੂੰ ਸੀੜੀ ਬਣਾ ਲੈਂਦਾ ਆਪਣੀ ਜਿੰਨੀਆਂ ਤਕਲੀਫਾਂ ਆਈ ਜਾਣ ਉਹਨਾਂ ਹੀ ਤਾਰੂ ਜਾਉਂਦਾ ਜੇ ਵਰਤਨਾ ਆਉਂਦਾ ਉਹਨਾਂ ਲਈ ਖੱਡੇ ਖੁਲਾਰੇ ਬਣ ਜਾਂਦੇ ਐ ਸਮਝ ਆ ਜਾਂਦੀ ਐ ਨਾ ਕਰਕੇ ਮੈਂ ਤੁਹਾਨੂੰ ਅਰਜੇ ਕਰਦਾ ਭਾਈ ਦੁੱਖਾਂ ਤੋਂ ਨਾ ਘਬਰਾਓ ਆਉਣ ਦਿਓ ਆਉਣਗੇ ਬਸ ਆਪਣੇ ਆਪ ਨੂੰ ਕਾਇਮ ਕਰ ਲਓ ਬਾਣੀ ਵਿਸਰੀ ਹੈ ਕਿ ਨਹੀਂ ਵਿਸਰੀ ਇਹਦਾ ਪਤਾ ਕਿਵੇਂ ਲੱਗੂ ਵੀ ਇੱਕ ਤੇ ਬੰਦਾ ਬਾਣੀ ਪੜਦਾ ਹੈ ਇੱਕ ਬਾਣੀ ਨਹੀਂ ਪੜਦਾ ਇੱਕ ਬਾਣੀ ਨੂੰ ਸਮਝ ਕੇ ਜ਼ਿੰਦਗੀ 'ਚ ਲਾਗੂ ਕਰਦਾ ਹੈ ਉਹਦੇ ਘਰੇ ਜਿੱਤੇ ਮੌਤ ਹੋ ਉਹਨੂੰ ਵੇਖ ਲਿਓ ਇੱਕ ਬਾਣੀ ਬਿਲਕੁਲ ਨਹੀਂ ਪੜਦਾ ਉਹਨੂੰ ਵੇਖ ਲਿਓ ਸਮਝ ਤੋਂ ਪਤਾ ਲੱਗੂ ਭੀ ਫਰਕ ਤੇ ਕੋਈ ਵੀ ਨਹੀਂ ਜੇ ਉਹਦੇ ਘਰੇ ਮੌਤ ਹੈ ਉਹ ਵੀ ਉਵੇਂ ਚੀਕਾਂ ਮਾਰਦਾ ਹੈ ਇਹਦੇ ਘਰੇ ਆਈਏ ਤੇ ਵੀ ਉਵੇਂ ਚੀਕਾਂ ਮਾਰਦਾ ਹੈ ਫਰਕ ਤੇ ਪਿਆ ਕੋਈ ਨਹੀਂ ਇਹਦੇ ਰੋਣੇ ਢੋਣੇ 'ਚ ਤੇ ਫਰਕ ਨਹੀਂ ਪਿਆ ਤੱਕੀ ਦੇ ਉੱਤੇ ਮੀਂਹ ਪੈ ਗਿਆ ਬਾਣੀ ਨਹੀਂ ਪੜਦਾ ਉਹ ਵੀ ਰੋਈ ਜਾਂਦਾ ਹਾਏ ਮਰ ਗਏ ਇਹ ਵੀ ਕਹੀ ਜਾਂਦਾ ਹਾਏ ਮਰ ਗਏ ਗੱਲ ਤਾਂ ਇੱਕੋ ਹੀ ਹੈ ਸਮਝਿਆ ਹੈ ਕੀ ਪਰ ਜੇ ਬੰਦਾ ਚਿੱਤ ਟਿਕਾਣੇ ਰੱਖ ਕੇ ਬੈਠਾ ਹੈ ਦੇਖਣਾ ਬਾਣੀ ਸਮਝੀ ਕੰਡਿਆਂ ਤੇ ਪਿਆ ਗੁਰੂ ਗੋਬਿੰਦ ਸਿੰਘ ਨੂੰ ਵੇਖੋ ਕਹਿੰਦੇ ਮਹਾਰਾਜ ਕਿਵੇਂ ਐ ਕਹਿੰਦੇ ਨਜ਼ਾਰਾ ਹੀ ਬਹੁਤ ਆਈ ਜਾਂਦਾ ਕਹਿੰਦੇ ਕਿਵੇਂ ਜੀਵੇਂ ਕਲਗੀਆਂ ਵਾਲਿਆ ਚੰਨ ਮਾਈ ਆ ਕੁਝ ਯਾਦ ਹੈ ਬੀਤੀ ਬਤਾਈ ਤੈਨੂੰ ਦਇਆ ਸਿੰਘ ਕਹਿੰਦਾ ਹੀਰੇ ਜੜੇ ਰੰਗੀਲੇ ਭਕੂੜਿਆਂ ਵਿੱਚ ਰਹਿੰਦੀ ਲੋਰੀਆਂ ਦਿੰਦੀ ਸੀ ਦਾਈ ਲਈ ਮਤਾ ਪਿੰਡੇ ਤੇ ਕੋਈ ਝਰੀਟ ਆ ਜਾਏ ਖਰਵੀ ਉਂਗਲ ਦਾ ਕਿਸੇ ਸੁਹਾਈ ਤੈਨੂੰ ਮਾਂ ਨੇ ਸਮਝ ਕੇ ਬਰਫ਼ ਦਾ ਚੰਨ ਚਿੱਟਾ ਤਤੀਵਾ ਨਾ ਚਾਨਣਾ ਲਾਈ ਤੈਨੂੰ ਰਤਾ ਰਹਿ ਗਿਆ ਵਟ ਜੇ ਬਿਸਤਰੇ ਤੇ ਰਾਤੀ ਰੱਖਿਆ ਉਹਨੇ ਜਗਾਈ ਤੈਨੂੰ ਮੈਂ ਹੈਰਾਨ ਹਾਂ ਗੁਜਰੀ ਦੇ ਅਸੂਲ ਬੁੱਲਾ ਨੀਂਦ ਸੂਲਾ ਤੇ ਕਿਸ ਤਰ੍ਹਾਂ ਆਈ ਤੈ ਤੇ ਗਲਗੀਆਂ ਵਾਲੇ ਕਹਿੰਦੇ ਆ ਆਪਾਂ ਵੀ ਸੂਲਾਂ ਚ ਸੂਲ ਹੀ ਬਣ ਗਏ ਮੈਂ ਵੀ ਸੂਲ ਸਾ ਸੂਲਾ ਵਿੱਚ ਸੂਲਾ ਵਾਂਗੂ ਸੂਲਾ ਇੱਕ ਨਾ ਸੂਲ ਛਭਾਈ ਮੈਨੂੰ ਦਇਆ ਸਿੰਘ ਜੀ ਸੱਚ ਤੂੰ ਪੁੱਛਣਾ ਏ ਐਸੀ ਨੀਂਦ ਨਾ ਕਦੇ ਵੀ ਆਹ ਬਾਣੀ ਵਿਸਰੀ ਨਹੀਂ ਜਿੰਨੂੰ ਆਹ ਨਿਸ਼ਾਨੀ ਵੀਰੋ ਪ੍ਰਭੂ ਭੈਣੋ ਮੇਰੀਓ ਆਹ ਨਿਸ਼ਾਨੀ ਐ ਇਹਨੂੰ ਨਹੀਂ ਬਾਣੀ ਵਿਸਰੀ ਬਾਕੀ ਤੇ ਮਾਰਦੇ ਠੀਕਾ ਇਹਨਾਂ ਨੂੰ ਨਹੀਂ ਵਿਸਰਿਆ ਸੱਚਾ ਗਿਆ ਇਹ ਹੈ ਬਾਣੀ ਵਿਸਰਣ ਦਾ ਅਰਥ ਜੇ ਤਨ ਬਾਣੀ ਵਿਸਰ ਜਾਏ ਜਿਉ ਪੱਕਾ ਰੋਗੀ ਵਿਲਕ ਲਾਏ ਜਿਵੇਂ ਪੱਕਾ ਰੋਗੀ ਵਿਲਕਦਾ ਕਹਿੰਦੇ ਐ ਵਿਲਕਦੇ ਐ ਅਕਲ ਨਾ ਹੋਣ ਕਰਕੇ ਵਿਲਕਦੇ 20 ਕਿੱਲੇ ਜ਼ਮੀਨ ਆ ਫਿਰ ਵੀ ਵਿਲਕਦਾ 50 ਕਿੱਲੇ ਫਿਰ ਵੀ ਵਿਲਕਦਾ ਯਾਰ ਚੰਡੀਗੜ੍ਹ ਰਹਿੰਦਾ ਫਿਰ ਵੀ ਵਿਲਕਦਾ ਦਿੱਲੀ ਚਲੇ ਗਿਆ ਫਿਰ ਵੀ ਵਿਲਕਦਾ ਵੀਜ਼ਾ ਲੱਗ ਗਿਆ ਸਾਰਾ ਟੱਪ ਅਮਰੀਕਾ ਬੈਠਾ ਫਿਰ ਵੀ ਰੋਂਦਾ ਹੀ ਦਾ ਰੋਂਦਾ ਹੀ ਫਿਰ ਵੀ ਵਿਲਕਦਾ ਜਦੋਂ ਮਰਜੀ ਵੇਖ ਲੋ ਇਹ ਰੋਂਦਾ ਹੀ ਰਹਿੰਦਾ ਹੈ ਪੁੱਤ ਨਹੀਂ ਸੀ ਉਦੋਂ ਵੀ ਬਿਲਕਦਾ ਰਹਿੰਦਾ ਸੀ ਹੁਣ ਦੋ ਐ ਹੁਣ ਵੀ ਬਿਲਕਦੇ ਹੀ ਕਦੀ ਤੇ ਖੜ ਜਾ ਕਦੀ ਤੇ ਸਮਝ ਲੈ ਤੇ ਮੈਂ ਅਰਥ ਕਰਦਾ ਰਿਆਂ ਪਿੱਛੇ ਮੈਂ ਚੰਡੀਗੜ੍ਹ ਵੀ ਕਿਹਾ ਸੀ ਕਿ ਭਾਈ ਮੈਨੂੰ ਦੇਖ ਕੇ ਗੁਰੂ ਗੋਬਿੰਦ ਸਿੰਘ ਸਾਨੂੰ ਮਿਲ ਪੈਣ ਨਾ ਅੱਜ ਇਦਾਂ ਤੇ ਸਾਨੂੰ ਪੁੱਛਣਗੇ ਵੀ ਆਨੰਦਪੁਰ ਸਾਹਿਬ ਮੈਂ ਛੱਡਿਆ ਮੈਂ ਚੜ੍ਹਦੀ ਕਲਾ ਚ ਰਿਆਂ ਤੇ ਸਿੱਖਿਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਰੋਂਦੂਆ ਸਰਸਾ ਦੇ ਸਾਰਾ ਟੱਬਰ ਮੇਰਾ ਵਿਛੜਿਆ ਮੇਰੀ ਅੱਖ ਚੋਂ ਪਾਣੀ ਨਹੀਂ ਆਇਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਚਮਕੌਰ ਦੀ ਗੜੀ 'ਚ ਮੇਰੇ ਵੱਡੇ ਸਭ ਜਾਂਦੇ ਸ਼ਹੀਦ ਹੋਏ ਮੈਂ ਕਫੜ ਪਾਏ ਬੰਦਾਂ ਕੋਲੋਂ ਲੰਘ ਗਿਆ ਚੜ੍ਹਦੀ ਕਲਾ 'ਚ ਆਪਣੇ ਆਪ ਨੂੰ ਰੱਖਿਆ ਤੂੰ ਦੱਸ ਮੇਰੇ ਤੋਂ ਕੀ ਸਿੱਖਿਆ ਮੇਰੇ ਛੋਟੇ ਨੀਂਹਾਂ 'ਚ ਚਿਣੇ ਗਏ ਮੈਨੂੰ ਸੁਨੇਹਾ ਮਿਲਿਆ ਤੇਰੇ ਬੱਚੇ ਨੀਂਹਾਂ 'ਚ ਚਿਣੇ ਗਏ ਮੈਂ ਹੱਸ ਕੇ ਆਖਿਆ ਕੋਈ ਨਹੀਂ ਤੇਰਾ ਤੁਝ ਕੋ ਸੌਂਪਤੇ ਕਿਆ ਲੱਗਿਆ ਮੇਰਾ ਤੂੰ ਰੋਂਦਾ ਹੀ ਰਹਿਣਾ ਹਰ ਵੇਲੇ ਓਏ ਤੂੰ ਮੇਰੇ ਤੋਂ ਕੀ ਸਿੱਖਿਆ ਤੇਰਾ ਮੇਰੇ ਨਾਲ ਕਨੈਕਸ਼ਨ ਦੱਸ ਤੂੰ ਆਪਣੇ ਆਪ ਨੂੰ ਮੇਰੇ ਨਾਲ ਜੋੜਦਾ ਕਿਤਾ ਹੈ ਮੇਰੇ ਤੇ ਤੇਰੇ ਚ ਸੰਬੰਧ ਕੀ ਹੈ ਦਾੜੀ ਕਰਕੇ ਜੋੜਦਾ ਮੈਨੂੰ ਵੀ ਤੇਰੀ ਦਾੜੀ ਮੇਰੀ ਦਾੜੀ ਨਾਲ ਰਲਦੀ ਤੇਰੀ ਪੱਗ ਮੇਰੀ ਪੱਗ ਨਾਲ ਰਲਦੀ ਤੇਰਾ ਘਾਤਰਾ ਮੇਰੇ ਘਾਤਰੇ ਨਾਲ ਰਲਦਾ ਹੈ ਤੇਰੀ ਕਿਰਪਾਨ ਮੇਰੇ ਕਿਰਪਾਨ ਨਾਲ ਰਲਦੀ ਹੈ ਖੰਡੇ ਬਾਟੇ ਤੋਂ ਅਮਰਤ ਮੈਂ ਛਕਿਆ ਤੂੰ ਛਕਿਆ ਇਹ ਚੀਜ਼ਾਂ ਰਲਾਨਾ ਤੂੰ ਤੇਰੀ ਸੋਚ ਤੇ ਰਲਦੀ ਨਹੀਂ ਤੇਰਾ ਸੁਭਾਅ ਤੇ ਮੇਰੇ ਨਾਲ ਰਲਦਾ ਨਹੀਂ ਸੁਰਤਾਂ ਮਲਾਓ ਸਿਰਤ ਮਲਾਓ ਸ਼ਕਲਾਂ ਮਲਾਉਣ ਵਾਲਿਓ ਅਕਲ ਮਲਾਓ ਤਾਂ ਗੱਲ ਆਉਂਦੀ ਪੁੱਛਣਗੇ ਕਿ ਨਹੀਂ ਪੁੱਛਣਗੇ ਸੱਜਣ ਬੋਲੋ ਜਿਹੜੇ ਹਸਾਬ ਨਾਲ ਅਸੀਂ ਚੀਕਾਂ ਮਾਰਦੇ ਆਂ ਰੋਂਦੇ ਆਂ ਤੜਫਦੇ ਆਂ ਪੁੱਛਣਗੇ ਨਾ ਵੀ ਮੇਰੇ ਮੈਂ ਕਿੱਥੇ ਯਾਰ ਤੂੰ ਕਿੱਦਾਂ ਸੋਚਦਾ ਫਿਰ ਮੈਨੂੰ ਜੋੜੀ ਮੇਰੇ ਨਾਲ ਜਾਣਨਾ ਆਪਣੇ ਆਪ ਨੂੰ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੇ ਸਿੱਖਾਂ ਜੀ ਅਸੀਂ ਮਾਰਨਾ ਬੜਾ ਪਿਆਰ ਕਰਦੇ ਹਾਂ ਉਹ ਕਹਿੰਦੇ ਸਮਝੇ ਤੇ ਕੱਖ ਵੀ ਨਹੀਂ ਤੁਸੀਂ ਮੈਂ ਫੇਰ ਅਰਜ਼ ਕਰਦਾ ਬੇੜਾ ਬਹਿ ਗਿਆ ਪੁਜਾਰੀ ਦਾ ਉਹਨੇ ਗਲਤ ਪੱਟੀ ਪੜਾਈ ਹੈ ਮੇਰੇ ਉਹ ਵੀਰੋ ਭਰਾਵੋ ਪੜ੍ਹੋ ਉਸ ਦਿਨ ਤੋਂ ਸਟਰੋਂਗ ਹੋ ਤਕੜਾ ਹੋ ਤਕੜਾ ਹੋ ਕਰ ਮੁਕਾਬਲਾ ਸਾਡੇ ਹਰ ਸਟੇਲ ਤੇ ਹਰ ਗੁਰਦੁਆਰੇ ਹਰ ਧਾਰਮਿਕ ਸਥਾਨ ਤੇ ਗੱਲ ਕਹੀ ਜਾਂਦੀ ਤੇ ਅੱਜ ਸਾਡੀ ਕੌਮ ਸੱਚਮੁੱਚ ਸਟਰੋਂਗ ਹੋਈ ਹੋਣੀ ਸੀ ਜੇ ਗੱਲ ਸਮਝਾਈ ਜਾਂਦੀ ਹੋ ਤਕੜਾ ਕਹਿਮ ਕਰਮ ਕਾਬਲਾ ਵੀਰੋ ਮੁਕਾਬਲਾ ਕਰਨ ਵਾਲੇ ਪੈਦਾ ਹੋਣੇ ਸੀ ਕਿ ਨਹੀਂ ਸੀ ਹੋਣੇ ਬੋਲੋ ਗੱਜ ਕੇ ਗੱਜ ਕੇ ਦੁੱਖਾਂ ਦਾ ਦੁੱਖਾਂ ਦੀ ਅੱਖਾਂ ਚੱਕਰਾਂ ਪਾ ਕੇ ਖੜਦੇ ਇਹਨਾਂ ਨੂੰ ਜੇ ਗੁਲਾਬ ਦਾ ਸੁੱਖ ਲੈਣਾ ਆਉਂਦਾ ਹੈ ਇਹਨਾਂ ਨੂੰ ਕੰਡਿਆਂ ਦਾ ਮੁਕਾਬਲਾ ਪਤਾ ਲੱਗ ਜਾਣਾ ਸੀ ਕਰਨਾ ਜੇ ਸ਼ਹਿਦ ਖਾਣਾ ਹੈ ਨਾ ਤੇ ਮਧੂ ਮੱਖੀਆਂ ਦਾ ਮੁਕਾਬਲਾ ਕਰਨਾ ਪੈਣਾ ਲੜਨਗੀਆਂ ਹੁਣ ਇੱਕ ਵਾਰੀ ਇਹਨਾਂ ਨੂੰ ਸਮਝ ਆ ਜਾਣੀ ਸੀ ਪਰ ਸਮਝ ਆਇਆ ਨਹੀਂ ਇਹ ਗੱਲ ਸਮਝਾਈ ਨਹੀਂ ਇਹ ਕੀ ਆ ਤੇਰੇ ਤੇ ਕੋਈ ਤਕਲੀਫ ਨਾ ਹੋਵੇ ਤੇਰੇ ਕੋਈ ਦੁੱਖ ਨਾ ਹੋਵੇ ਗੋਦੀ ਚੱਕ ਕੇ ਰੱਖੋ ਨਿਆਣਾ ਚੱਕੀ ਰੱਖ ਚੱਕੀ ਰੱਖ ਚੱਕੀ ਰੱਖ ਫਿਰ ਨਹੀਂ ਤੁਰ ਸਕਦਾ ਲੱਤਾਂ ਤੇ ਭਾਰ ਨਹੀਂ ਪੈਣਾ ਜੇ ਬੱਚੇ ਨੂੰ ਤੋੜਨਾ ਚਾਹੁੰਦਾ ਹੈ ਤੇ ਪੈਣ ਦੇ ਪਾਰੇ ਦੀਆਂ ਲੱਤਾਂ ਦੇ ਉੱਤੇ ਤਾਂ ਇਹਦੀਆਂ ਲੱਤਾਂ ਸਟਰੋਂਗ ਹੋਣਗੀਆਂ ਤਾਂ ਗੋਡੇ ਮਜ਼ਬੂਤ ਹੋਣਗੇ ਤਾਂ ਪੱਟ ਤਕੜੇ ਹੋਣਗੇ ਇਹਦੇ ਫਿਰਨ ਦੇ ਨੂੰ ਭੱਜਣ ਦੇ ਇਹ ਨਾ ਕਹਿ ਵੀ ਮੈਂ ਨਿਆਣਾ ਆਪਣਾ ਗੋਦੀ 'ਚ ਚੱਕ ਕੇ ਰੱਖਣਾ ਹੈ ਇਹ ਗੋਦੀ 'ਚ ਰਹਿਣਗੇ ਰੱਬ ਕਹਿੰਦਾ ਨਹੀਂ ਪੱਜ ਪਾਰ ਪਾਲ ਲੱਤਾਂ ਤੇ ਪੁਜਾਰੀ ਤੈਨੂੰ ਰੱਬ ਦੀ ਗੋਦੀ ਚ ਚਾੜ ਲੈਂਦਾ ਵੀ ਗੋਦੀ ਚੜਿਆ ਰੈ ਮੈਂ ਅਰਦਾਸ ਕਰਦੀ ਐ ਤਾਂ ਕਰਕੇ ਤੇਰੇ ਤੇ ਹੁਣ ਦੁੱਖ ਨਹੀਂ ਆਉਣਾ ਗੋਦੀ ਚੜਿਆ ਰੈ ਰੱਬ ਨਹੀਂ ਗੋਦੀ ਚਾੜ ਲਗਾ ਚੱਕ ਪੱਛ ਤੈਨੂੰ ਬਣਾਇਆ ਤੇ ਝੰਡ ਫਿਰ ਹੋਣਾ ਕਰਮ ਕਾਬਲਾ ਵੀਰੋ ਦੁੱਖ ਝੱਲਣ ਲਈ ਆਏ ਆ ਜਿੱਦਣ ਨਾ ਪਿਤਾ ਦੇ ਸਰੀਰ ਚੋਂ ਮਾਂ ਚ ਗਏ ਆ ਨਾ ਤੁਸੀਂ ਪੜ੍ਹੇ ਲਿਖੇ ਬੱਚਿਓ ਅਸੀਂ ਉਦੋਂ ਤੋਂ ਦੁੱਖ ਚੱਲ ਰਹੇ ਆ ਜਨਮ ਡੇਟ ਆਫ ਬਰਥ ਕਹਿੰਦੇ ਆਂ ਅਸੀਂ ਰੀਸਾਈਕਲ ਹੋ ਰਹੀ ਏ એનર્ਜੀ ਕੁਛ ਨਵਾਂ ਨਹੀਂ ਆ ਰਿਹਾ ਕੁਛ ਜਾ ਨਹੀਂ ਰਿਹਾ ਇੱਕ ਵਾਰ ਪਾਇਆ ਜੋ ਕੁਛ ਪਾਇਆ ਸੋ ਏਕਾ ਵਾਰ ਪਰ ਜਦਣ ਬੰਦਾ ਪੈਦਾ ਹੁੰਦਾ ਨਾ ਧਿਆਨ ਨਾਲ ਸੁਣਿਓ ਮਾਂ ਦੇ ਢਿੱਡ ਵਿੱਚ ਜਾਣ ਤੱਕ ਕਰੋੜਾਂ ਸੈੱਲ ਲੜਦੇ ਐ ਤੇ ਕਰੋੜਾਂ ਚੋਂ ਇੱਕ ਥਾਂ ਐਸਾ ਆਉਂਦਾ ਜਿੱਥੇ ਜਾ ਕੇ ਲੱਖਾਂ ਰਹਿੰਦੇ ਐ ਉਤੋਂ ਅੱਗੇ ਫੇਰ ਲੜਦੇ ਲੜਦੇ ਹਜ਼ਾਰਾਂ ਹਜ਼ਾਰਾਂ ਚੋਂ ਸੈਂਕੜੇ ਸੈਂਕੜਿਆਂ ਚੋਂ ਵੀ 10 ਤੋੜਦੇ ਐ ਇਧਰ ਸੁਣਿਓ ਧਿਆਨ ਨਾਲ 10 ਭੱਜਦੇ ਪੱਜਦੇ ਪੱਜਦੇ ਭੱਜਦੇ ਮੁਕਾਬਲਾ ਕਰਦਾ ਲੜਦਾ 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 ਫੇਰ ਉੱਥੇ ਜਾਂਦਾ ਜਾ ਕੇ ਫੇਰ ਉਹ ਬੱਚਾ ਮਾਂ ਦੇ ਢਿੱਡ ਵਿੱਚ ਪੈਦਾ ਹੁੰਦਾ ਮੁਕਾਬਲਾ ਦੁੱਖ ਇਹ ਤੇ ਉਥੋਂ ਹੀ ਸਟਾਰਟ ਹੋਇਆ ਆਖੋ ਸਤਨਾਮ ਵਾਹਿਗੁਰੂ ਅੱਜ ਕੱਲ ਤੇ ਇੰਟਰਨੈਟ ਤੇ ਵੇਖੋ ਤੁਸੀਂ ਵੀ ਜਦੋਂ ਪ੍ਰੈਗਨਨਸੀ ਹੁੰਦੀ ਹੈ ਉਸ ਵੇਲੇ ਵੀ ਮੁਕਾਬਲਾ ਕਰਕੇ ਆਇਆ ਦੁੱਖਾਂ ਦਾ ਮਾਂ ਦੇ ਢਿੱਡ 'ਚ ਵੀ ਦੁੱਖ ਚੱਲਣਾ ਪੈਂਦਾ ਤਾਂ ਬਣਿਆ ਦੁੱਖ ਚੱਲਿਆ ਫਿਰ ਜੰਮਿਆ ਤਾਂ ਜੇ ਮਾਂ ਜਨਮ ਤਕਲੀਫ ਝੱਲਦੀ ਹੈ ਨਾ ਤੇ ਦੁੱਖ ਤੂੰ ਵੀ ਝੱਲ ਕੇ ਆਇਆ ਜੇ ਝੱਲਦਾ ਨਾ ਝੱਲਦਾ ਨਾ ਤੇ ਮਰ ਜਾਂਦਾ ਅੰਦਰੀ ਦੁੱਖ ਝੱਲਿਆ ਤੇ ਪੈਦਾ ਹੋਇਆ ਦੁੱਖ ਤੋਂ ਬਿਨਾ ਤੂੰ ਦੁਨੀਆ ਕਿਦਾਂ ਵੇਖਦਾ ਫੇ ਆ ਬਹਿ ਗਿਆ ਬੇੜਾ ਪੁਜਾਰੀ ਦਾ ਖੇਤ ਦੁੱਖ ਨਹੀਂ ਹੋਣਾ ਜਿੱਦੇ ਤੇ ਇਹ ਕਹਿੰਦਾ ਦੁੱਖ ਨਹੀਂ ਆਉਣਾ ਚਾਹੀਦਾ ਦੁੱਖ ਤੇ ਚੱਲਣਾ ਸਾਨੂੰ ਸਮਝਾ ਇਹ ਮੈਂ ਪੁਜਾਰੀ ਦਾ ਅਰਥ ਇਹ ਕਹਿ ਰਿਹਾ ਪੁਜਾਰੀ ਬੋਦੀ ਵਾਲਾ ਵੀ ਹੋ ਸਕਦਾ ਧੋਤੀ ਵਾਲਾ ਵੀ ਹੋ ਸਕਦਾ ਮੁਸਲਮਾਨਾਂ ਵਿੱਚ ਟੋਪੀ ਵਾਲਾ ਵੀ ਹੋ ਸਕਦਾ ਸਾਡੇ ਵਿੱਚ ਦਾੜ੍ਹੀ ਪੱਗਾਂ ਵਾਲਾ ਵੀ ਹੋ ਸਕਦਾ ਜਿਹਨੂੰ ਮਤਲਬ ਸਿਰਫ ਤੇ ਸਿਰਫ ਕੋਲਕਤਕ ਹੈ ਉਹ ਗੁਰੂ ਗ੍ਰੰਥ ਸਭ ਤੋਂ ਲੋਕ ਗਿਆਨ ਲੈਣ ਇਸ ਗੱਲ ਵਿੱਚ ਇੰਟਰਸਟਡ ਨਹੀਂ ਉਹਦਾ ਇੰਟਰਸਟ ਹੈ ਕਿ ਤੇਰੀ ਜੇਬ ਚੋਂ ਪੈਸੇ ਲੈਣ ਤੇ ਸਾਡੀਆਂ ਜੇਬਾਂ ਚ ਆਉਣ ਆਖੋ ਸਾਤਨਾ ਵਾਹਿਗੁਰੂ ਉਹ ਇਹ ਨਹੀਂ ਚਾਹੁੰਦਾ ਵੀ ਤੈਨੂੰ ਅਕਲ ਆਵੇ ਸਮਝ ਆਵੇ ਉਹ ਦੁੱਖ ਨੂੰ ਭੰਡਦਾ ਹੈ ਪਰ ਮਾਰਗ ਕਹਿੰਦੇ ਨੇ ਦੁੱਖ ਤੇ दारू ਹੁੰਦਾ ਹੈ ਦੁੱਖ दारू ਸੁਖ ਰੋਗ ਪਿਆ